ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਦੋਸਤੋ, ਇੱਕ ਸੋਹਣੀ ਕੁੜੀ ਜਿਸ ਦੀ ਉਮਰ ਅਠਾਰਾਂ ਤੋਂ ਵੀਹ ਸਾਲ ਦੇ ਕਰੀਬ ਸੀ, ਉਹ ਆਪਣੇ ਪਿੰਡ ਦੇ ਲੋਕਾਂ ਨਾਲ ਕਣਕ ਦੀ ਵਾਢੀ ਕਰਨ ਲਈ ਹਰਿਆਣੇ ਜਾਂਦੀ ਹੈ। ਉੱਥੋਂ ਦੇ ਇੱਕ ਜ਼ਿਮੀਂਦਾਰ ਕੋਲ ਬਹੁਤ ਜ਼ਮੀਨ ਹੁੰਦੀ ਹੈ। ਉਹ ਕਣਕ ਮਸ਼ੀਨ ਤੋਂ ਵਢਾਉਣ ਦੀ ਬਜਾਏ ਸਾਰਾ ਕੰਮ ਮਜ਼ਦੂਰਾਂ ਕੋਲੋਂ ਹੀ ਕਰਵਾਉਂਦਾ ਸੀ। ਖੇਤ ਦੇ ਮਾਲਕ ਦਾ ਇੱਕ ਮੁੰਡਾ ਸੀ ਜਿਸ ਦਾ ਨਾਮ ਨੀਰਜ ਸੀ। ਉਸ ਦੀ ਉਮਰ ਤੇਈ ਸਾਲ ਦੇ ਕਰੀਬ ਸੀ। ਜਦੋਂ ਉਹ ਆਪਣੇ ਖੇਤ ਦੇ ਵਿੱਚ ਗੇੜਾ ਮਾਰਨ ਦੇ ਲਈ ਜਾਂਦਾ ਹੈ ਤਾਂ ਉਸ ਦੀ ਨਜ਼ਰ ਉਸ ਸੋਹਣੀ ਕੁੜੀ ਤੇ ਪੈਂਦੀ ਹੈ ਜੋ ਕਣਕ ਦੀ ਫਸਲ ਵੱਢ ਰਹੀ ਸੀ। ਨੀਰਜ ਉਸ ਨੂੰ ਦੇਖਦਿਆਂ ਹੀ ਆਪਣੇ ਹੋਸ਼ ਗੁਆ ਬੈਠਦਾ ਹੈ ਤੇ ਫਿਰ ਕਣਕ ਦੇ ਖੇਤ ਵਿੱਚ ਹੀ ਉਸ ਕੁੜੀ ਦੇ ਨਾਲ। ਦੋਸਤੋ, ਇਹ ਕਹਾਣੀ ਉੱਤਰ ਪ੍ਰਦੇਸ਼ ਦੀ ਹੈ। ਉੱਥੋਂ ਦੇ ਰਹਿਣ ਵਾਲੇ ਕੁਝ ਲੋਕ ਇਕੱਠੇ ਹੋ ਕੇ ਹਰਿਆਣੇ ਕਣਕ ਦੀ ਵਾਢੀ ਕਰਨ ਦੇ ਲਈ ਜਾਂਦੇ ਹਨ ਤਾਂ ਜੋ ਉਹ ਸਾਲ ਭਰ ਦੇ ਲਈ ਅਨਾਜ ਇਕੱਠਾ ਕਰ ਸਕਣ। ਉਹਨਾਂ ਦੇ ਨਾਲ ਇੱਕ ਕੁੜੀ ਵੀ ਜਾਂਦੀ ਹੈ ਜਿਸ ਦਾ ਨਾਮ ਮਨੀਸ਼ਾ ਸੀ। ਉਸ ਦੇ ਮਾਤਾ-ਪਿਤਾ ਦੀ ਬਚਪਨ ਵਿੱਚ ਹੀ ਮੌਤ ਹੋ ਗਈ ਸੀ। ਮਨੀਸ਼ਾ ਨੂੰ ਉਸ ਦੇ ਦਾਦਾ-ਦਾਦੀ ਨੇ ਪਾਲ-ਪੋਸ ਕੇ ਵੱਡੀ ਕੀਤਾ ਸੀ। ਮਨੀਸ਼ਾ ਦੇ ਪਰਿਵਾਰ ਕੋਲ ਜ਼ਮੀਨ ਜਾਇਦਾਦ ਨਹੀਂ ਸੀ। ਉਹ ਮਿਹਨਤ ਮਜ਼ਦੂਰੀ ਕਰਕੇ ਹੀ ਆਪਣਾ ਗੁਜ਼ਾਰਾ ਕਰਦੇ ਸੀ। ਪਰ ਹੁਣ ਉਸ ਦੇ ਦਾਦਾ-ਦਾਦੀ ਬੁੱਢੇ ਹੋ ਚੁੱਕੇ ਸਨ ਤੇ ਉਹਨਾਂ ਕੋਲੋਂ ਮਿਹਨਤ ਮਜ਼ਦੂਰੀ ਨਹੀਂ ਹੁੰਦੀ ਹੈ। ਇਸ ਲਈ ਮਨੀਸ਼ਾ ਆਪਣੇ ਦਾਦਾ-ਦਾਦੀ ਨੂੰ ਕਹਿੰਦੀ ਹੈ ਕਿ ਆਪਣੇ ਪਿੰਡ ਦੇ ਕੁਝ ਲੋਕ ਮਜ਼ਦੂਰੀ ਕਰਨ ਲਈ ਹਰਿਆਣੇ ਜਾ ਰਹੇ ਹਨ, ਜੇਕਰ ਤੁਸੀਂ ਕਹੋ ਤਾਂ ਮੈਂ ਉਹਨਾਂ ਦੇ ਨਾਲ ਚਲੀ ਜਾਂਦੀ ਹਾਂ ਤੇ ਆਪਣੇ ਲਈ ਕੁਝ ਅਨਾਜ ਤੇ ਪੈਸੇ ਇਕੱਠੇ ਕਰਕੇ ਲੈ ਆਵਾਂਗੀ। ਮਨੀਸ਼ਾ ਦੇ ਦਾਦਾ-ਦਾਦੀ ਆਪਣੇ ਘਰ ਦੀ ਹਾਲਤ ਨੂੰ ਦੇਖਦਿਆਂ ਹੋਇਆਂ ਮਨੀਸ਼ਾ ਨੂੰ ਹਰਿਆਣੇ ਜਾਣ ਦੀ ਇਜਾਜ਼ਤ ਦੇ ਦਿੰਦੇ ਹਨ। ਹਰਿਆਣੇ ਦੇ ਇੱਕ ਪਿੰਡ ਵਿੱਚ ਮਨੋਹਰ ਲਾਲ ਨਾਮ ਦਾ ਜ਼ਿਮੀਂਦਾਰ ਰਹਿੰਦਾ ਸੀ, ਜਿਸ ਦੇ ਕੋਲ ਦੋ ਸੌ ਕਿੱਲਾ ਜ਼ਮੀਨ ਦਾ ਸੀ। ਉਹ ਹਮੇਸ਼ਾ ਮਜ਼ਦੂਰਾਂ ਤੋਂ ਹੀ ਕਣਕ ਦੀ ਵਾਢੀ ਕਰਵਾਉਂਦਾ ਸੀ, ਕਿਉਂਕਿ ਉਸ ਨੇ ਬਹੁਤ ਜ਼ਿਆਦਾ ਪਸ਼ੂ ਰੱਖੇ ਹੋਏ ਸੀ। ਮਨੀਸ਼ਾ ਦੇ ਨਾਲ ਜੋ ਲੋਕ ਆਏ ਸੀ, ਉਸ ਜ਼ਿਮੀਂਦਾਰ ਦੇ ਖੇਤ ਦੀ ਵਾਢੀ ਕਰਨ ਦਾ ਠੇਕਾ ਮਾਰ ਲੈਂਦੇ ਹਨ। ਮਨੀਸ਼ਾ ਦੇ ਨਾਲ ਤਕਰੀਬਨ ਤੀਹ ਮਜ਼ਦੂਰ ਕਣਕ ਦੀ ਵਾਢੀ ਕਰਨ ਦੇ ਲਈ ਆਏ ਸੀ। ਮਨੋਹਰ ਲਾਲ ਉਹਨਾਂ ਨੂੰ ਖੇਤ ਵਿੱਚ ਕੰਮ ਤੇ ਲਾ ਕੇ ਆਪ ਕਿਤੇ ਬਾਹਰ ਚਲੇ ਜਾਂਦੇ ਹਨ ਤੇ ਆਪਣੇ ਬੇਟੇ ਨੂੰ ਕਹਿੰਦੇ ਹਨ, ਤੂੰ ਮੇਰੇ ਪਿੱਛੋਂ ਖੇਤ ਗੇੜਾ ਮਾਰ ਆਵੀਂ, ਖੇਤ ਮਜ਼ਦੂਰ ਕਣਕ ਵੱਢ ਰਹੇ ਹਨ। ਨੀਰਜ ਆਪਣੇ ਪਿਤਾ ਦੇ ਜਾਣ ਤੋਂ ਬਾਅਦ ਆਪਣੀ ਗੱਡੀ ਵਿੱਚ ਬੈਠ ਕੇ ਖੇਤ ਪਹੁੰਚ ਜਾਂਦਾ ਹੈ ਤਾਂ ਦੇਖਦਾ ਹੈ ਕਿ ਸਾਰੇ ਮਜ਼ਦੂਰ ਕਣਕ ਵੱਢ ਰਹੇ ਸੀ। ਨੀਰਜ ਆਪਣੇ ਪਿਤਾ ਦੇ ਕਹਿਣ ਤੇ ਮਜ਼ਦੂਰਾਂ ਦੇ ਲਈ ਸ਼ਹਿਰ ਤੋਂ ਕੁਝ ਖਾਣ-ਪੀਣ ਦਾ ਸਮਾਨ ਵੀ ਨਾਲ ਲੈ ਕੇ ਜਾਂਦਾ ਹੈ ਤੇ ਜਾ ਕੇ ਉਹਨਾਂ ਨੂੰ ਕਹਿੰਦਾ ਹੈ ਕਿ ਤੁਸੀਂ ਪਹਿਲਾਂ ਕੁਝ ਖਾ ਪੀ ਲਓ, ਫਿਰ ਕੰਮ ਕਰਨਾ। ਜਦੋਂ ਸਾਰੇ ਮਜ਼ਦੂਰ ਹੱਥ ਧੋ ਕੇ ਖਾਣ ਦੇ ਲਈ ਬੈਠਦੇ ਹਨ ਤਾਂ ਨੀਰਜ ਦੀ ਨਜ਼ਰ ਅਚਾਨਕ ਮਨੀਸ਼ਾ ਤੇ ਪੈ ਜਾਂਦੀ ਹੈ ਤੇ ਉਸ ਨੂੰ ਦੇਖਦਾ ਹੀ ਰਹਿ ਜਾਂਦਾ ਹੈ, ਕਿਉਂਕਿ ਮਨੀਸ਼ਾ ਬਹੁਤ ਹੀ ਜ਼ਿਆਦਾ ਸੋਹਣੀ ਕੁੜੀ ਸੀ। ਇਹ ਸਭ ਦੇਖ ਕੇ ਨੀਰਜ ਦਾ ਦੋਸਤ ਉਸ ਨੂੰ ਹਿਲਾਉਂਦਿਆਂ ਹੋਇਆਂ ਕਹਿੰਦਾ ਹੈ, ਕਿੱਥੇ ਖੋ ਗਿਆ? ਨੀਰਜ ਆਪਣੇ ਦੋਸਤ ਨੂੰ ਕਹਿੰਦਾ ਹੈ, ਮੈਂ ਅੱਜ ਤੱਕ ਬਹੁਤ ਸੋਹਣੀਆਂ ਕੁੜੀਆਂ ਵੇਖੀਆਂ ਹਨ, ਪਰ ਇਸ ਕੁੜੀ ਨੂੰ ਦੇਖਦਿਆਂ ਹੀ ਮੇਰਾ ਦਿਲ ਇਸ ਤੇ ਆ ਗਿਆ ਹੈ। ਤਾਂ ਨੀਰਜ ਦਾ ਦੋਸਤ ਕਹਿੰਦਾ ਹੈ, ਇਹ ਮਜ਼ਦੂਰ ਲੋਕ ਨੇ ਤੇ ਤੂੰ ਇੱਕ ਸ਼ਾਹੂਕਾਰ ਦਾ ਬੇਟਾ ਹੈ, ਸਾਡੇ ਅੱਗੇ ਪਿੱਛੇ ਹਜ਼ਾਰਾਂ ਕੁੜੀਆਂ ਘੁੰਮਦੀਆਂ ਹਨ। ਤਾਂ ਨੀਰਜ ਕਹਿੰਦਾ ਹੈ, ਮੈਂ ਮੰਨਦਾ ਹਾਂ ਮੈਂ ਪੈਸੇ ਵਾਲਾ ਹਾਂ, ਮੈਨੂੰ ਕੁੜੀਆਂ ਦੀ ਕੋਈ ਕਮੀ ਨਹੀਂ ਹੈ, ਪਰ ਕੀ ਕਰਾਂ ਯਾਰ, ਮੇਰਾ ਦਿਲ ਇਸ ਕੁੜੀ ਤੇ ਆ ਗਿਆ ਹੈ। ਫਿਰ ਨੀਰਜ ਸਾਰਿਆਂ ਨੂੰ ਖਾਣਾ ਖਵਾਉਣ ਤੋਂ ਬਾਅਦ ਮਨੀਸ਼ਾ ਦੀ ਦੂਰ ਤੋਂ ਇੱਕ ਫੋਟੋ ਖਿੱਚ ਲੈਂਦਾ ਹੈ, ਜਿਸ ਨੂੰ ਦੇਖ ਕੇ ਉਸ ਦਾ ਮਨ ਨਹੀਂ ਭਰਦਾ ਹੈ। ਨੀਰਜ ਆਪਣੇ ਦੋਸਤ ਨੂੰ ਕਹਿੰਦਾ ਹੈ, ਯਾਰ ਕੁਝ ਵੀ ਹੋ ਜਾਵੇ ਮੈਨੂੰ ਇਹ ਕੁੜੀ ਚਾਹੀਦੀ ਹੈ, ਮੈਂ ਇਸ ਦੇ ਨਾਲ ਹੀ ਵਿਆਹ ਕਰਵਾਉਣਾ ਚਾਹੁੰਦਾ ਹਾਂ। ਤਾਂ ਨੀਰਜ ਦਾ ਦੋਸਤ ਕਹਿੰਦਾ ਹੈ, ਯਾਰ ਤੂੰ ਕੀ ਕਹਿ ਰਿਹਾ ਹੈ, ਤੇਰੇ ਪਿਤਾ ਜੀ ਇਸ ਗੱਲ ਦੇ ਲਈ ਕਦੀ ਨਹੀਂ ਮੰਨਣਗੇ। ਲੋਕ ਕਹਿਣਗੇ ਕਿ ਇੱਕ ਮਿਹਨਤ ਮਜ਼ਦੂਰੀ ਕਰਨ ਆਈ ਕੁੜੀ ਨਾਲ ਇਹਨਾਂ ਨੇ ਜ਼ਬਰਦਸਤੀ ਵਿਆਹ ਕਰਵਾਇਆ ਹੈ, ਤੁਹਾਡੇ ਪਰਿਵਾਰ ਤੇ ਇੱਕ ਕਲੰਕ ਲੱਗ ਜਾਏਗਾ। ਪਰ ਨੀਰਜ ਆਪਣੇ ਦੋਸਤ ਦੀ ਗੱਲ ਬਿਲਕੁਲ ਨਹੀਂ ਸੁਣਦਾ ਹੈ ਤੇ ਕਹਿੰਦਾ ਹੈ ਕਿ ਮੈਂ ਤਾਂ ਵਿਆਹ ਇਸ ਕੁੜੀ ਦੇ ਨਾਲ ਹੀ ਕਰਵਾਵਾਂਗਾ। ਇੰਨਾ ਕਹਿਣ ਤੋਂ ਬਾਅਦ ਨੀਰਜ ਫਿਰ ਮਨੀਸ਼ਾ ਦੇ ਆਲੇ ਦੁਆਲੇ ਘੁੰਮਦਾ ਰਹਿੰਦਾ ਹੈ ਤੇ ਉਸ ਨੂੰ ਕਣਕ ਵੱਢਦੀ ਨੂੰ ਵੇਖਦਾ ਹੈ। ਜਦੋਂ ਮਨੀਸ਼ਾ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਨੀਰਜ ਉਸ ਨੂੰ ਦੇਖ ਰਿਹਾ ਹੈ ਤਾਂ ਉਹ ਦੇਖ ਕੇ ਸ਼ਰਮਾ ਜਾਂਦੀ ਹੈ। ਫਿਰ ਜਦੋਂ ਦੁਪਹਿਰ ਹੁੰਦੀ ਹੈ ਤਾਂ ਸਾਰੇ ਜਣੇ ਥੋੜ੍ਹੀ ਦੇਰ ਆਰਾਮ ਕਰਨ ਦੇ ਲਈ ਦਰੱਖਤ ਦੀ ਛਾਂ ਹੇਠਾਂ ਬੈਠ ਜਾਂਦੇ ਹਨ ਤੇ ਨੀਰਜ ਉਹਨਾਂ ਦੇ ਲਈ ਫਿਰ ਕੁਝ ਖਾਣ ਦੇ ਲਈ ਸ਼ਹਿਰ ਤੋਂ ਲੈ ਕੇ ਆਉਂਦਾ ਹੈ ਤੇ ਉਹਨਾਂ ਨੂੰ ਖਾਣ ਦੇ ਲਈ ਕਹਿੰਦਾ ਹੈ। ਪਰ ਉਹ ਜੋ ਮਜ਼ਦੂਰ ਲੋਕ ਸੀ ਉਹ ਨੀਰਜ ਨੂੰ ਕਹਿੰਦੇ ਹਨ ਕਿ ਤੇਰੇ ਪਿਤਾ ਜੀ ਸਾਨੂੰ ਇੱਕ ਵਾਰ ਹੀ ਖਾਣਾ ਖਵਾਉਂਦੇ ਹਨ ਤੇ ਰਾਤ ਨੂੰ ਤਾਂ ਅਸੀਂ ਆਪਣਾ ਖਾਣਾ ਆਪ ਬਣਾ ਲੈਂਦੇ ਹਾਂ, ਇਸ ਦੀ ਕੀ ਜ਼ਰੂਰਤ ਸੀ। ਫਿਰ ਨੀਰਜ ਸਾਰੇ ਮਜ਼ਦੂਰਾਂ ਨਾਲ ਜਾਣ ਪਹਿਚਾਣ ਕਰਦਾ ਹੈ ਤੇ ਉਹਨਾਂ ਦਾ ਨਾਂ ਪੁੱਛਦਾ ਹੈ। ਇਸੇ ਤਰ੍ਹਾਂ ਜਦੋਂ ਉਹ ਉਸ ਸੋਹਣੀ ਕੁੜੀ ਕੋਲ ਪਹੁੰਚਦਾ ਹੈ ਤਾਂ ਉਸ ਦਾ ਨਾਂ ਪੁੱਛਦਾ ਹੈ ਤਾਂ ਉਹ ਕੁੜੀ ਕਹਿੰਦੀ ਹੈ ਕਿ ਮੇਰਾ ਨਾਮ ਮਨੀਸ਼ਾ ਹੈ। ਤਾਂ ਨੀਰਜ ਕਹਿੰਦਾ ਹੈ ਕਿ ਤੇਰੀ ਕੀ ਮਜਬੂਰੀ ਹੈ ਕਿ ਤੈਨੂੰ ਕੰਮ ਕਰਨਾ ਪੈ ਰਿਹਾ ਹੈ? ਤਾਂ ਮਨੀਸ਼ਾ ਦੱਸਦੀ ਹੈ ਕਿ ਮੇਰੇ ਮਾਤਾ ਪਿਤਾ ਨਹੀਂ ਹਨ, ਮੇਰੇ ਦਾਦਾ ਦਾਦੀ ਨੇ ਹੀ ਮੈਨੂੰ ਪਾਲਿਆ ਹੈ, ਸਾਡੀ ਆਪਣੀ ਕੋਈ ਜ਼ਮੀਨ ਜਾਇਦਾਦ ਨਹੀਂ ਹੈ, ਇਸ ਲਈ ਮਿਹਨਤ ਮਜ਼ਦੂਰੀ ਨਾਲ ਹੀ ਸਾਡੇ ਘਰ ਦਾ ਗੁਜ਼ਾਰਾ ਹੁੰਦਾ ਹੈ।
ਮੇਰੇ ਦਾਦਾ ਦਾਦੀ ਹੁਣ ਬਜ਼ੁਰਗ ਹੋ ਗਏ ਹਨ, ਉਹਨਾਂ ਤੋਂ ਕੰਮ ਨਹੀਂ ਹੁੰਦਾ ਹੈ, ਇਸ ਲਈ ਮੈਂ ਇਹਨਾਂ ਦੇ ਨਾਲ ਮਜ਼ਦੂਰੀ ਕਰਨ ਦੇ ਲਈ ਆਈ ਹਾਂ ਤਾਂ ਜੋ ਕੁਝ ਪੈਸੇ ਕਮਾ ਕੇ ਮੈਂ ਆਪਣੇ ਘਰ ਲਿਜਾ ਸਕਾਂ। ਮਨੀਸ਼ਾ ਦੇ ਨਾਲ ਆਏ ਹੋਏ ਲੋਕ ਵੀ ਇਹੀ ਗੱਲ ਕਹਿੰਦੇ ਹਨ ਕਿ ਇਹ ਬਹੁਤ ਗਰੀਬ ਪਰਿਵਾਰ ਤੋਂ ਹੈ, ਇਸ ਦੇ ਵਿਆਹ ਦੀ ਉਮਰ ਹੋ ਗਈ ਹੈ, ਪਰ ਗਰੀਬੀ ਹੋਣ ਕਾਰਨ ਇਸ ਦੇ ਦਾਦਾ ਦਾਦੀ ਅਜੇ ਇਸ ਦਾ ਵਿਆਹ ਨਹੀਂ ਕਰ ਸਕਦੇ ਹਨ। ਨੀਰਜ ਦਾ ਮਨ ਉਹਨਾਂ ਦੀਆਂ ਗੱਲਾਂ ਸੁਣ ਕੇ ਭਾਵੁਕ ਹੋ ਜਾਂਦਾ ਹੈ ਤੇ ਉਹ ਪਿਆਰ ਭਰੀਆਂ ਨਜ਼ਰਾਂ ਨਾਲ ਮਨੀਸ਼ਾ ਵੱਲ ਦੇਖਣ ਲੱਗਦਾ ਹੈ। ਫਿਰ ਸ਼ਾਮ ਹੋਣ ਤੇ ਜੋ ਲੇਬਰ ਦਾ ਮੁਖੀਆ ਸੀ, ਨੀਰਜ ਉਸ ਨੂੰ ਕਹਿੰਦਾ ਹੈ ਕਿ ਇਹ ਜੋ ਤੁਹਾਡੇ ਨਾਲ ਮਨੀਸ਼ਾ ਨਾਮ ਦੀ ਕੁੜੀ ਹੈ, ਇਸ ਦੇ ਮਾਤਾ-ਪਿਤਾ ਨਹੀਂ ਹਨ ਤੇ ਇਸ ਦੀ ਉਮਰ ਵੀ ਵਿਆਹ ਦੇ ਲਾਇਕ ਹੋ ਗਈ ਹੈ। ਮੈਂ ਇਸ ਕੁੜੀ ਨੂੰ ਆਪਣੀ ਪਤਨੀ ਬਣਾਉਣਾ ਚਾਹੁੰਦਾ ਹਾਂ। ਤਾਂ ਉਹ ਮਜ਼ਦੂਰ ਕਹਿੰਦਾ ਹੈ, ਸਾਹਿਬ ਕਿਉਂ ਮਜ਼ਾਕ ਕਰ ਰਹੇ ਹੋ? ਤੁਸੀਂ ਅਮੀਰ ਲੋਕ ਤੇ ਅਸੀਂ ਗਰੀਬ ਲੋਕ, ਤੁਹਾਡਾ ਤੇ ਸਾਡਾ ਕੀ ਮੇਲ ਹੈ? ਪਰ ਨੀਰਜ ਕਹਿੰਦਾ ਹੈ, ਮੈਨੂੰ ਇਹ ਕੁੜੀ ਪਸੰਦ ਆ ਗਈ ਹੈ, ਮੈਂ ਇਸ ਦੇ ਨਾਲ ਹੀ ਵਿਆਹ ਕਰਵਾਉਣ ਲਈ ਰਾਜ਼ੀ ਹਾਂ। ਤੁਸੀਂ ਮਨੀਸ਼ਾ ਦੇ ਦਾਦਾ ਦਾਦੀ ਨਾਲ ਫੋਨ ਤੇ ਗੱਲ ਕਰ ਲਵੋ। ਮਨੀਸ਼ਾ ਦਸਵੀਂ ਕਲਾਸ ਤੱਕ ਹੀ ਪੜ੍ਹੀ ਸੀ, ਗਰੀਬੀ ਦੇ ਕਾਰਨ ਉਸ ਦੀ ਪੜ੍ਹਾਈ ਛੁੱਟ ਗਈ ਸੀ। ਫਿਰ ਨੀਰਜ ਸ਼ਾਮ ਨੂੰ ਆਪਣੀ ਮਾਂ ਦੇ ਕੋਲ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਹੈ, ਮਾਂ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਚਾਹੁੰਦਾ ਹਾਂ, ਜੇਕਰ ਤੁਸੀਂ ਮੇਰੀ ਗੱਲ ਮੰਨੋ ਤਾਂ। ਨੀਰਜ ਦੀ ਮਾਂ ਕਹਿੰਦੀ ਹੈ, ਮੈਂ ਪਹਿਲਾਂ ਤੇਰੀ ਕਦੀ ਕੋਈ ਗੱਲ ਟਾਲੀ ਹੈ ਜੋ ਅੱਜ ਨਾ ਮੰਨਾਂਗੀ? ਤਾਂ ਨੀਰਜ ਆਪਣੀ ਮਾਂ ਨੂੰ ਮਨੀਸ਼ਾ ਦੀ ਫੋਟੋ ਦਿਖਾਉਂਦਾ ਹੈ ਤੇ ਕਹਿੰਦਾ ਹੈ, ਮਾਂ, ਮੈਂ ਇਸ ਕੁੜੀ ਨੂੰ ਪਸੰਦ ਕਰਦਾ ਹਾਂ, ਤੈਨੂੰ ਇਹ ਕੁੜੀ ਕਿਵੇਂ ਲੱਗੀ? ਤਾਂ ਨੀਰਜ ਦੀ ਮਾਂ ਕਹਿੰਦੀ ਹੈ, ਬੇਟਾ, ਕੁੜੀ ਬਹੁਤ ਸੋਹਣੀ ਹੈ, ਜੇਕਰ ਤੇਰਾ ਇਸ ਦੇ ਨਾਲ ਵਿਆਹ ਹੋ ਜਾਵੇ ਤਾਂ ਇਹ ਘਰ ਸਵਰਗ ਬਣ ਜਾਵੇਗਾ। ਮੈਂ ਵੀ ਇਸੇ ਤਰ੍ਹਾਂ ਦੀ ਸੋਹਣੀ ਤੇ ਸਿੱਧੀ ਸਾਦੀ ਕੁੜੀ ਨੂੰ ਆਪਣੀ ਨੂੰਹ ਬਣਾਉਣਾ ਚਾਹੁੰਦੀ ਹਾਂ। ਕਿੱਥੋਂ ਦੀ ਰਹਿਣ ਵਾਲੀ ਹੈ ਇਹ ਕੁੜੀ? ਤਾਂ ਨੀਰਜ ਕਹਿੰਦਾ ਹੈ, ਮਾਂ, ਤੈਨੂੰ ਪਿਤਾ ਜੀ ਨੂੰ ਮਨਾਉਣਾ ਪਵੇਗਾ, ਕਿਉਂਕਿ ਇਹ ਕੁੜੀ ਜੋ ਆਪਣੇ ਖੇਤ ਦੇ ਵਿੱਚ ਕਣਕ ਵੱਢਣ ਦੇ ਲਈ ਮਜ਼ਦੂਰ ਆਏ ਹਨ, ਉਹਨਾਂ ਦੇ ਨਾਲ ਆਈ ਹੈ। ਉਹ ਬਹੁਤ ਹੀ ਗਰੀਬ ਪਰਿਵਾਰ ਚੋਂ ਹੈ, ਉਸ ਦੇ ਮਾਤਾ-ਪਿਤਾ ਦੀ ਮੌਤ ਹੋ ਗਈ ਹੈ ਤੇ ਮੇਰਾ ਉਸ ਕੁੜੀ ਤੇ ਦਿਲ ਆ ਗਿਆ ਹੈ। ਮਾਂ, ਜੇਕਰ ਤੂੰ ਮੇਰਾ ਸਾਥ ਦੇਵੇਂ ਤਾਂ ਮੈਂ ਉਸ ਕੁੜੀ ਦੇ ਨਾਲ ਵਿਆਹ ਕਰ ਸਕਦਾ ਹਾਂ। ਤਾਂ ਨੀਰਜ ਦੀ ਮਾਂ ਕਹਿੰਦੀ ਹੈ, ਬੇਟਾ, ਮੈਂ ਤੇਰੀ ਖੁਸ਼ੀ ਦੇ ਲਈ ਕੁਝ ਵੀ ਕਰ ਸਕਦੀ ਹਾਂ। ਪੈਸਾ ਤਾਂ ਇਨਸਾਨ ਦੀ ਜ਼ਿੰਦਗੀ ਵਿੱਚ ਆਉਂਦਾ ਜਾਂਦਾ ਰਹਿੰਦਾ ਹੈ, ਜੇਕਰ ਅਮੀਰ ਘਰ ਦੀ ਕੁੜੀ ਤੇਰੀ ਪਤਨੀ ਬਣ ਗਈ ਤਾਂ ਪਤਾ ਨਹੀਂ ਉਹ ਸਾਡੀ ਇੱਜ਼ਤ ਕਰੇਗੀ ਜਾਂ ਨਹੀਂ, ਪਰ ਇਹ ਗਰੀਬ ਘਰ ਦੀ ਕੁੜੀ ਸਾਡੀ ਇੱਜ਼ਤ ਜ਼ਰੂਰ ਕਰੇਗੀ। ਫਿਰ ਉਹ ਅਗਲੇ ਦਿਨ ਨੀਰਜ ਦੇ ਨਾਲ ਉਸ ਕੁੜੀ ਨੂੰ ਦੇਖਣ ਦੇ ਲਈ ਖੇਤ ਜਾਂਦੀ ਹੈ ਤੇ ਉਸ ਨੂੰ ਸਾਹਮਣੇ ਬਿਠਾ ਕੇ ਉਸ ਦੇ ਨਾਲ ਗੱਲਬਾਤ ਕਰਦੀ ਹੈ। ਨੀਰਜ ਦੀ ਮਾਂ ਨੂੰ ਵੀ ਮਨੀਸ਼ਾ ਬਹੁਤ ਪਸੰਦ ਆਉਂਦੀ ਹੈ। ਜਦੋਂ ਸ਼ਾਮ ਨੂੰ ਨੀਰਜ ਦੀ ਮਾਂ ਮਨੋਹਰ ਲਾਲ ਨਾਲ ਗੱਲ ਕਰਦੀ ਹੈ ਤਾਂ ਪਹਿਲਾਂ ਤਾਂ ਉਹ ਨਹੀਂ ਮੰਨਦੇ, ਪਰ ਫਿਰ ਨੀਰਜ ਦੀ ਖੁਸ਼ੀ ਲਈ ਉਹ ਮੰਨ ਜਾਂਦੇ ਹਨ ਤੇ ਕਹਿੰਦੇ ਹਨ, ਪਤਾ ਨਹੀਂ ਉਹ ਲੋਕ ਇਹ ਰਿਸ਼ਤਾ ਕਰਨ ਦੇ ਲਈ ਮੰਨਣਗੇ ਜਾਂ ਨਹੀਂ। ਫਿਰ ਮਨੋਹਰ ਲਾਲ ਮਜ਼ਦੂਰਾਂ ਦੇ ਮੁਖੀ ਨਾਲ ਗੱਲ ਕਰਦੇ ਹਨ ਤੇ ਮਨੀਸ਼ਾ ਦੇ ਦਾਦਾ ਦਾਦੀ ਨੂੰ ਹਰਿਆਣੇ ਬੁਲਾਇਆ ਜਾਂਦਾ ਹੈ। ਜਦੋਂ ਮਨੀਸ਼ਾ ਦੇ ਦਾਦਾ ਦਾਦੀ ਨੂੰ ਸਾਰੀ ਗੱਲ ਦਾ ਪਤਾ ਲੱਗਦਾ ਹੈ ਤਾਂ ਉਹ ਬਹੁਤ ਖੁਸ਼ ਹੁੰਦੇ ਹਨ ਤੇ ਮਨੀਸ਼ਾ ਦਾ ਵਿਆਹ ਨੀਰਜ ਨਾਲ ਕਰਨ ਦੇ ਲਈ ਤਿਆਰ ਹੋ ਜਾਂਦੇ ਹਨ। ਨੀਰਜ ਦੇ ਪਰਿਵਾਰ ਵਾਲੇ ਕਹਿੰਦੇ ਹਨ ਕਿ ਅੱਜ ਤੋਂ ਬਾਅਦ ਮਨੀਸ਼ਾ ਦੇ ਦਾਦਾ ਦਾਦੀ ਸਾਡੇ ਨਾਲ ਇੱਥੇ ਹੀ ਰਹਿਣਗੇ, ਸਾਡੇ ਘਰ ਦੇ ਮੈਂਬਰ ਦੀ ਤਰ੍ਹਾਂ। ਨੀਰਜ ਤੇ ਮਨੀਸ਼ਾ ਦਾ ਵਿਆਹ ਬਹੁਤ ਹੀ ਧੂਮ-ਧਾਮ ਦੇ ਨਾਲ ਕੀਤਾ ਜਾਂਦਾ ਹੈ, ਕਿਉਂਕਿ ਨੀਰਜ ਦਾ ਪਿਤਾ ਬਹੁਤ ਪੈਸੇ ਵਾਲਾ ਇਨਸਾਨ ਸੀ। ਨੀਰਜ ਨਾਲ ਵਿਆਹ ਕਰਨ ਤੋਂ ਬਾਅਦ ਮਨੀਸ਼ਾ ਦੀ ਤਾਂ ਜ਼ਿੰਦਗੀ ਹੀ ਬਦਲ ਗਈ ਸੀ। ਉਹ ਦੋਵੇਂ ਜਣੇ ਬਹੁਤ ਖੁਸ਼ ਨਜ਼ਰ ਆ ਰਹੇ ਸਨ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਕਹਾਣੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਰਨਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।